ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਮੇਰੀ ਸਿਮਰਣੀ ਰਸਨਾ ਉਪਰ ਰਾਮ। ਆਦ ਜੁਗਾਦੀ ਸਗਲ ਭਗਤ ਤਾ ਕੋ ਸੁਖ ਬਿਸਰਾਮ। ਕਬੀਰ ਮੇਰੀ ਜਾਤ ਕਾ ਸਭ ਕੋ ਹਸਨੇਹਾਰ। ਬਲਿਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਨਹਾਰ। ਕਬੀਰ ਡਗਮਗ ਕਿਆ ਕਰੈ ਕਹਾ ਡੁਲਾਵੈ ਜੀਉ। ਸਰਬ ਸੁਖ ਕੋ ਨਾਇਕੋ ਰਾਮ ਨਾਮ ਰਸ ਪੀਓ। ਕਬੀਰ ਕੰਚਨ ਕੇ ਕੁੰਡਲ ਬਨੇ ਉਪਰ ਲਾਲ ਜੜਾਉ। ਦੀਸੈ ਦਾਦੇ ਕਾਨ ਜੋ ਜਿਨ ਮਨ ਨਾਹੀ ਨਾਉ। ਕਬੀਰ ਐਸਾ ਏਕ ਆਦ ਜੋ ਜੀਵਤ ਮਿਰਤਕ ਹੋਏ। ਨਿਰਭੈ ਹੋਏ ਕੈ ਗੁਣ ਰਵੈ ਜਤ ਪੇਖੋ ਤਤ ਸੋਇ। ਕਬੀਰ ਜਦ ਨ ਮੁਆ ਪਾਛੈ ਭਇਆ ਆਨੰਦ। ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜਹਿ ਗੋਵਿੰਦ। ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਇ। ਜਿਨ ਐਸਾ ਕਰ ਬੁਝਿਆ ਮੀਤ ਹਮਾਰਾ ਸੋਈ। ਕਬੀਰ ਆਈ ਮੁਝੈ ਪੈ ਅਨਕ ਕਰੇ ਕਰ ਭੇਸ। ਹਮ ਰਾਖੀ ਗੁਰ ਆਪਣੇ ਉਨ ਕੀਨੋ ਆਦੇਸ।
ਕਬੀਰ ਸੋਈ ਮਾਰੀਐ ਜਿਹ ਮੋਐ ਸੁਖ ਹੋਈ। ਭਲੋ ਭਲੋ ਸਭ ਕੋ ਕਹੈ, ਬੁਰੋ ਨ ਮਾਨੈ ਕੋਈ। ਕਬੀਰ ਰਾਤੀ ਹੋਵੈ ਕਾਰੀਆ, ਕਰ ਉਬੇ ਜੰਤ। ਲੈ ਫਾਹੇ ਉਠ ਧਾਵਤੇ, ਸੇ ਜਾਨ ਮਾਰੀ ਭਗਵੰਤ। ਕਬੀਰ ਚੰਦਨ ਕਾ ਬਿਰਬਾ ਭਲਾ, ਬੇੜਿਓ ਢਾਕ ਪਲਾਸ। ਹੋਏ ਪੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਕਬੀਰ ਬਾਂਸ ਬਡਾਈ ਬੁੱਢਿਆ, ਯੋ ਮਤ ਡੂਬੋ ਕੋਈ। ਚੰਦਨ ਕੈ ਨਿਕਟੈ ਬਸੈ, ਬਾਂਸ ਸੁਗੰਧ ਨਾ ਹੋਈ। ਕਬੀਰ ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ। ਪਾਏ ਕੁਹਾੜਾ ਮਾਰਿਆ, ਗਾਫਲ ਆਪਣੇ ਹਾਥ। ਕਬੀਰ ਜੈ ਜੈ ਹੋ ਫਿਰਿਓ, ਕੌਤਕ ਠਾਉ ਠਾਈ। ਇਕ ਰਾਮ ਸਨੇਹ ਬਾਰਾ, ਉਜਰ ਮੇਰੇ ਭਾਈ। ਕਬੀਰ ਸੰਤਨ ਕੀ ਝੁੰਗੀਆ ਭਲੀ, ਭਠ ਕੁ ਸਤੀ ਗਾਓ। ਆਗ ਲਗੋ ਤੇ ਧੌਲ ਹਰ, ਜਿਹ ਨਾਹੀ ਹਰ ਕੋ ਨਾਉ। ਕਬੀਰ ਸੰਤ ਮੁਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਈ। ਰੋਵੋ ਸਾਕਤ ਬਾਪੁਰੀ, ਜੋ ਹਟੈ ਹਾਟ ਬਿਕਾਈ।
ਕਬੀਰ ਸਾਕਤ ਐਸਾ ਹੈ, ਜੈਸੇ ਲਸਨ ਕੀ ਖਾਨ। ਕੋਨੇ ਬੈਠੇ ਖਾਈਐ, ਪ੍ਰਗਟ ਹੋਏ ਨਿਦਾਨ। ਕਬੀਰ ਮਾਇਆ ਡੋਲਣੀ, ਪਵਨ ਬਹਿ ਬਤਾਰ। ਜਿਨ ਬਿਲੋਇਆ ਤਨ ਖਾਇਆ, ਅਵਰ ਬਿਲੋਬਨ ਹਾਰ। ਕਬੀਰ ਮਾਇਆ ਚੋਰਟੇ, ਮੁਸ ਮੁਸ ਲਾਵੈ ਹਾਟ। ਏਕ ਕਬੀਰਾ ਨਾ ਮੁਸੈ, ਜਿਨ ਕੀਨੀ ਬਾਰੈ ਬਾਟ। ਕਬੀਰ ਸੂਖ ਨਾਹੀ ਜੁਗ, ਕਰਹਿ ਜੋ ਬਹੁਤੈ ਮੀਤ। ਜੋ ਚਿਤ ਰਾਖੈ ਏਕ ਸਿਉ, ਤੇ ਸੁਖ ਪਾਵੈ ਨੀਤ। ਕਬੀਰ ਜਿਸ ਮਰਣੇ ਤੇ ਜਗ ਡਰੈ, ਮੇਰੇ ਮਨ ਆਨੰਦ। ਮਰਣੇ ਹੀ ਤੇ ਪਾਈਐ, ਪੂਰਨ ਪਰਮਾਨੰਦ। RAM ਪਦਾਰਥ ਪਾਏ ਕੈ, ਕਬੀਰਾ ਗਾਂਠ ਨ ਖੋਲ। ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਕਬੀਰ ਤਾਸੋ ਪ੍ਰੀਤ ਕਰ, ਜਾ ਕੋ ਠਾਕੁਰ ਰਾਮ। ਪੰਡਤ ਰਾਜੇ ਭੂਪਤੀ, ਆਵੈ ਕੌਨੇ ਕਾਮ। ਕਬੀਰ ਪ੍ਰੀਤ ਇਕ ਸਿਉ ਕੀ, ਆਨ ਦੁਬਿਧਾ ਜਾਏ। ਭਾਵੈ ਲਾਂਬੇ ਕੇਸ ਕਰ, ਭਾਵੈ ਘਰਰ ਮੁੰਡਾਈ।
ਕਬੀਰ ਜਗ ਕਾਜਲ ਕੀ ਕੋਠਰੀ, ਅੰਧ ਪਰੇਤ ਸਮਾਏ। ਹਉ ਬਲਿਹਾਰੀ ਤਿਨ ਕੋ, ਪੈਸ ਜੋਨੀ ਕਸ ਜਾਈ। ਕਬੀਰ ਏਹੋ ਤਨ ਜਾਏਗਾ, ਸਕੋ ਤਾ ਲੇਹੁ ਬਹੋਰ। ਨਾਂਗੇ ਪਾਵੋ ਤੇ ਗਏ, ਜਿਨ ਕੇ ਲਾਖ ਕਰੋਰ। ਕਬੀਰ ਇਹੋ ਤਨ ਜਾਏਗਾ, ਕਫਨੈ ਮਾਰਗ ਲਾਈ। ਕੈ ਸੰਗਤ ਕਰ ਸਾਧ ਕੀ, ਕੈ ਹਰ ਕੀ ਗੁਣ ਗਾਈ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਪੇ ਨ ਜਾਣਿਆ ਕੋਈ। ਐਸੇ ਮਰਣੇ ਜੋ ਮਰੈ, ਬਹੁਰ ਨ ਮਰਣਾ ਹੋਈ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨ ਬਾਰੈ ਬਾਰ। ਜਬਨ ਫਲ ਪਾਕੇ ਭੋਏ ਗਿਰਹਿ, ਬਹੁਰ ਨ ਲਾਗੈ ਡਾਰ। ਕਬੀਰਾ ਤੁਹੀ ਕਬੀਰ ਤੂੰ, ਤੇਰੋ ਨਾਉ ਕਬੀਰ। RAM ਰਤਨ ਤਬ ਪਾਈਐ, ਜੋ ਪਹਿਲੇ ਤਜ ਹੈ ਸਰੀਰ। ਕਬੀਰ ਝੰਖ ਨ ਝੰਖੀਐ, ਤੁਮਰੋ ਕਹਿਓ ਨ ਹੋਈ। ਕਰਮ ਕਰੀਮ ਜੋ ਕਰ ਰਹੇ, ਮੇਟ ਨ ਸਕੈ ਕੋਈ। ਕਬੀਰ ਕਸੌਟੀ RAM ਕੀ, ਝੂਠਾ ਟਿਕੈ ਨ ਕੋਈ। RAM ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਈ। ਕਬੀਰ ਉਜਲ ਪੈਰਹਿ ਕਪਰੀ, ਪਾਨ ਸੁਪਾਰੀ ਖਾਈ। ਏਕਸ ਹਰਿ ਕੇ ਨਾਮ ਬਿਨ, ਮਾਧੇ ਜਮਪੁਰ ਜਾਈ।
ਕਬੀਰ ਬੇੜਾ ਜਰ ਜਰਾ, ਫੂਟੇ ਛੇਕ ਹਜ਼ਾਰ। ਹਰੂਏ ਹਰੂਏ ਤਰ ਗਏ, ਡੂਬੇ ਜਿਨ ਸਿਰ ਭਾਰ। ਕਬੀਰ ਆੜ ਜਰੇ ਜੋ ਲਕਰੀ, ਕੇਸ ਜਰੇ ਜੋ ਘਾਸ। ਇਹੋ ਜਗ ਜਰਤਾ ਦੇਖ ਕੈ, ਭਇਓ ਕਬੀਰ ਉਦਾਸ। ਕਬੀਰ ਗਰਬ ਨ ਕੀਜੀਐ, ਚਾਮ ਲਪੇਟੇ ਹਾੜ। ਹੈ ਵਰ ਉਪਰ ਛਤਰ ਤਰ, ਦੇ ਫੁਨ ਧਰਣੀ ਗਾੜ। ਕਬੀਰ ਗਰਬ ਨ ਕੀਜੀਐ, ਊਚਾ ਦੇਖ ਅਬਾਸ। ਆਜ ਕਾਲ ਭੋਇ ਲੇਟਣਾ, ਉਪਰ ਜਾਮੈ ਘਾਸ। ਕਬੀਰ ਗਰਬ ਨ ਕੀਜੀਐ, ਰੰਕ ਨ ਹਸੀਐ ਕੋਇ। ਅਜੋ ਸੁਨਾਓ ਸਮੁੰਦਰ ਮੈਂ, ਕਿਆ ਜਾਣੋ ਕਿਆ ਹੋਏ। ਕਬੀਰ ਗਰਬ ਨ ਕੀਜੀਐ, ਦੇਹੀ ਦੇਖ ਸੁਰੰਗ। ਆਜ ਕਾਲ ਤਜ ਜਾਹੂਗੀ, ਜੋ ਕਾਂਚੂਰੀ ਭੁਯੰਗ। ਕਬੀਰ ਲੂਟਣਾ ਹੈ ਤਾ ਲੂਟ ਲੈ, ਰਾਮ ਨਾਮ ਹੈ ਲੂਟ। ਫਿਰ ਪਾਛੈ ਪਛਤਾਉਂਗੇ, ਪ੍ਰਾਣ ਜਾਏਂਗੇ ਛੂਟ। ਕਬੀਰ ਐਸਾ ਕੋਈ ਨਾ ਜਨਮਿਓ, ਆਪਣੇ ਕਰ ਲਾਵੈ ਆਗ। ਪਾਂਚੋ ਲਰਕਾ ਜਾਰ ਕੈ, ਰਹਿ ਰਾਮ ਲਿਵ ਲਾਗ। ਕੋ ਹੈ ਲਰਕਾ ਵੇਚਈ, ਲਰਕੀ ਵੇਚੈ ਕੋਏ। ਸਾਂਝਾ ਕਰੈ ਕਬੀਰ ਸਿਓ, ਹਰ ਸੰਗ ਬਣਜ ਕਰੀ। ਕਬੀਰ ਏ ਚੇਤਾਵਨੀ, ਮਤ ਸਹਸਾ ਰਹਿ ਜਾਈ। ਪਾਛੈ ਭੋਗ ਜੋ ਭੁਗਵੇ, ਤਿਨ ਕੋ ਗੁੜ ਲੈ ਖਾਹੀ। ਕਬੀਰ ਮੈਂ ਜਾਣਿਓ ਪੜਬੋ ਭਲੋ, ਪੜਬੇ ਸਿਉ ਭਲ ਜੋਗ। ਭਗਤ ਨ ਛਾਡੋ RAM ਕੀ, ਭਾਵੈ ਨਿੰਦੋ ਲੋਗ। ਕਬੀਰ ਲੋਗ ਕੇ ਨਿੰਦੈ ਬਪੁੜਾ, ਜਿਹ ਮਨ ਨਾਹੀ ਗਿਆਨ। RAM Kabira ਰਬ ਰਹੀ, ਅਵਰ ਤਜੇ ਸਭ ਕਾਮ। ਕਬੀਰ ਪਰਦੇਸੀ ਕੈ ਘਾਗਰੈ, ਚਹੁ ਦਿਸ ਲਾਗੀ ਆਗ। ਖਿੰਥਾ ਜਲ ਕੋਇਲਾ ਭਈ, ਤਾਗੇ ਆਂਚ ਨ ਲਾਗ। ਕਬੀਰ ਖਿੰਥਾ ਜਲ ਕੋਇਲਾ ਭਈ, ਖਾਪਰ ਫੂਟ ਮਫੂਟ। ਜੋਗੀ ਬਪੜਾ ਖੇਲਿਓ, ਆਸਨ ਰਹੀ ਬਿਭੂਤ। ਕਬੀਰ ਥੋਰੈ ਜਲ ਮਾਛੁਲੀ, ਛੀਵਰ ਮਿਲਿਓ ਜਾਲ। ਇਹ ਟੋਗਨ ਨ ਛੁਟਸੈ, ਫਿਰ ਕਰ ਸਮੁੰਦ ਸਮਾਲ। ਕਬੀਰ ਸਮੁੰਦ ਨ ਛੋਡੀਐ, ਜੋ ਅਤ ਖਾਰੂ ਹੋਈ। ਪੋਖਰ ਪੋਖਰ ਢੂੜਤੇ, ਭਲੋ ਨ ਕਹਿ ਕੋਈ। ਕਬੀਰ ਨੇ ਗੁਸਾਈ ਬਹਿ ਗਏ, ਥਾਂਗੇ ਨਾਹੀ ਕੋਈ। ਦੀਨ ਗਰੀਬੀ ਆਪਣੀ, ਕਰਤੇ ਹੋਏ ਸੋਈ। ਕਬੀਰ ਬੈਸਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਈ। ਉਹ ਨਿਤ ਸੁਨੈ ਹਰ ਨਾਮ ਜਸ, ਉਹ ਪਾਪ ਬਿਸਾਹਣ ਜਾਈ। ਕਬੀਰ ਹਰਣਾ ਦੁਬਲਾ, ਇਹੋ ਹਰਿਆਰਾ ਤਾਲ। ਲਾਖ ਅਹੀਰੀ ਏਕ ਜੀਉ, ਕੇਤਾ ਬੰਚੋ ਕਾਲ। ਕਬੀਰ ਗੰਗਾ ਤੀਰ ਜੋ ਘਰ ਕਰੈ, ਪੀਵੈ ਨਿਰਮਲ ਨੀਰ। ਬਿਨ ਹਰ ਭਗਤ ਨ ਮੁਕਤ ਹੋਏ, ਯੋ ਕਹਿ ਰਮੇ ਕਬੀਰ। ਕਬੀਰ ਮਨ ਨਿਰਮਲ ਪਿਆ, ਜੈਸਾ ਗੰਗਾ ਨੀਰ। ਪਾਛੈ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਕਬੀਰ ਹਰ ਦੀ ਪੀਅਰੀ, ਚੂਨਾ ਊਜਲ ਭਾਈ। ਰਾਮ ਸਨੇਹੀ ਤੋ ਮਿਲੈ, ਦੋਨੋਂ ਬਰਨ ਗਵਾਈ। ਕਬੀਰ ਹਰ ਦੀ ਪੀ ਰਤਨ ਹਰੈ, ਚੂਨ ਚਿਹਨ ਨ ਰਹਾਈ। ਬਲਿਹਾਰੀ ਏ ਪ੍ਰੀਤ ਕੋ, ਜਿਹ ਜਾਤ ਵਰਣ ਕੁਲ ਜਾਈ। ਕਬੀਰ ਮੁਕਤ ਦੁਆਰਾ ਸੰਕੁਰਾ, ਰਾਹੀ ਦਸੇ ਭਾਈ। ਮਨ ਤੋ ਮੈਗਲ ਹੋਏ ਰਹਿਓ, ਨਿਕਸੋ ਕਿਉ ਕਹਿ ਜਾਈ।